ਡਰੋਨ ਵੇਖੋ ਕੋਈ ਹੈਗਾ ਮੰਗਾ ਲਓ, ਆਪਾਂ ਕਰ ਲਾਂਗੇ। ਹੈਗਾ ਡਰੋਨ ਕੋਈ ਕੋਲ?
ਪਹਿਲਾਂ ਅੰਦਰ ਜਾ ਲੈਂਦੀ ਏ।
ਉਹ ਪਿੱਛੇ ਆ ਜਾਓ ਨਾ, ਪਿੱਛੇ ਆ ਜਾਓ, ਪਿੱਛੇ ਆ ਜਾਓ।
ਅੱਗੇ ਅੱਗੇ ਨਾ ਜਾਈਂ।
ਅੱਗੇ ਨਾ ਆਓ।
ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਉਹਨਾਂ ਦਾ ਜੀ ਆਇਆਂ ਆਖਦੇ ਹਾਂ ਤੇ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਚੱਲ ਰਹੀ ਹੈ, ਉਸ ਵਿੱਚ ਸਾਰੇ ਅਸੀਂ ਪੁਲਿਸ ਦਾ ਸਾਥ ਦਈਏ ਤੇ ਨਸ਼ੇ ਨੂੰ ਦੂਰ ਕਰਨ ਵਿੱਚ ਆਪਣਾ ਆਪਣਾ ਰੋਲ ਨਿਭਾਈਏ।
ਫਾਈਟ ਕਰਾਂਗੇ।
ਨਸ਼ੇ ਨਾ ਕਰਨ ਤੇ ਦੂਰ ਕਰਨ ਦੀ ਸਹੁੰ ਚੁੱਕ ਰਸਮ ਹੋਏਗੀ। ਉਸ ਤੋਂ ਬਾਅਦ ਨਸ਼ਿਆਂ ਦੇ ਖਿਲਾਫ ਜਿਹੜੀ ਰੈਲੀ ਦਾ ਆਗਾਜ਼ ਕੀਤਾ ਜਾਏਗਾ।
ਮੈਡਮ ਆਓਗੇ ਐਂਟਰੀ ਦਾ ਹੋ ਗਿਆ।
ਮੈਡਮ, ਦੇਖੋ ਯਾਰ, ਸਾਰੇ ਯੰਗਸਟਰਸ ਨੂੰ ਮੇਰੀ ਪਹਿਲਾਂ ਇੱਕ ਰਿਕੁਐਸਟ ਹੈ ਕਿ ਇੱਕ ਬਹੁਤ ਵੱਡੀ ਸਮੱਸਿਆ ਹੈ ਆਪਣੇ ਸਮਾਜ ਦੇ ਵਿੱਚ, ਔਰ ਆਪਾਂ ਜੇ ਇਹ ਸੋਚੀਏ ਵੀ ਸਾਰੇ ਬਾਕੀ ਕੋਈ ਕਰੇਗਾ, ਆਪਾਂ ਨਾ ਕਰੀਏ, ਉੱਦਾਂ ਨਹੀਂ ਹੋਣਾ। ਹਰੇਕ ਨੂੰ ਆਪਣਾ ਆਪਣਾ ਰੋਲ ਪਲੇ ਕਰਨਾ ਪਏਗਾ। ਬੱਚੇ ਪਿੱਛੇ ਵਿਚਾਰੇ ਉਹ ਦਿਖ ਨਹੀਂ ਰਹੇ ਯਾਰ। ਚੱਲਣਾ ਕਿ ਜੇ ਅਸੀਂ ਕੋਈ ਕੰਮ ਕਰ ਰਹੇ ਹਾਂ ਤਾਂ ਉਹਨੂੰ ਅਸੀਂ ਕੈਰੀ ਫਾਰਵਰਡ ਕਰੀਏ, ਆਪਣੇ ਮਨ 'ਚ ਰੱਖੀਏ ਹਰ ਟਾਈਮ, ਔਰ ਜਿੱਥੇ ਵੀ ਅਸੀਂ ਵਿਚਰਦੇ ਹਾਂ ਸਮਾਜ ਦੇ ਵਿੱਚ ਕਿਸੇ ਵੀ ਲੈਵਲ ਤੇ, ਚਾਹੇ ਉਹ ਫੈਮਿਲੀ ਹੈ, ਚਾਹੇ ਸਮਾਜ ਹੈ, ਚਾਹੇ ਕੋਈ ਅ, ਨੌਕਰੀ ਹੈ, ਅਸੀਂ ਉਹਨਾਂ ਵਿੱਚ ਕੰਟਰੀਬਿਊਟ ਕਰਨ ਦੀ ਗੱਲ ਆਪਣੇ ਅੰਦਰ ਰੱਖੀਏ ਕਿ ਅਸੀਂ ਇਹਨੂੰ ਕੰਟਰੀਬਿਊਟ ਕਰਨਾ, ਸਿਰਫ ਇਹ ਮੀਅਰ ਫਾਰਮੈਲਿਟੀ ਨਾ ਹੋਵੇ। ਸੋ ਆਪਾਂ ਸਹੁੰ ਚੱਕਣ ਦਾ ਮਤਲਬ ਹੁੰਦਾ ਕਿ ਅਸੀਂ ਉਹਦੇ 'ਚ ਹੋਰ ਦ੍ਰਿੜ ਸਾਡਾ ਇਰਾਦਾ ਬਣ ਜਾਂਦਾ ਕਿ ਅਸੀਂ ਇਸ ਪ੍ਰੋਬਲਮ ਨੂੰ ਬਿਲਕੁਲ taking the bull from the horns ਵੀ ਸਿੱਧਾ ਇਹਨੂੰ ਫੜਨਾ ਹੈ ਔਰ ਇਹਨੂੰ ਉਹਦੇ ਉੱਤੇ ਅਸੀਂ ਆਪਣੀ ਸਫਲਤਾ ਪ੍ਰਾਪਤ ਕਰਨੀ ਹੈ, ਜਿੱਤ ਪ੍ਰਾਪਤ ਕਰਨੀ ਹੈ। ਸਹੁੰ ਚੁੱਕਦਾ ਹਾਂ ਕਿ ਮੈਂ ਨਸ਼ਾ ਮੁਕਤ ਕਿ ਮੈਂ ਨਸ਼ਾ ਮੁਕਤ ਜੀਵਨ ਜੀਵਾਂਗਾ ਜੀਵਨ ਜੀਵਾਂਗਾ ਆਪਣੇ ਪਰਿਵਾਰ ਆਪਣੇ ਪਰਿਵਾਰ ਅਤੇ ਸਾਥੀ ਸੰਗਤ ਅਤੇ ਸਾਥੀ ਸੰਗਤ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਨਸ਼ਿਆਂ ਤੋਂ ਦੂਰ ਰਹਿਣ ਲਈ ਜ਼ਿੰਦਗੀ ਭਰ ਜ਼ਿੰਦਗੀ ਭਰ ਪ੍ਰੇਰਿਤ ਕਰਦਾ ਰਹਾਂਗਾ। ਪ੍ਰੇਰਿਤ ਕਰਦਾ ਰਹਾਂਗਾ। ਕਿ ਮੈਂ ਨਸ਼ਿਆਂ ਦੇ ਵਿਰੁੱਧ ਮੈਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਜਾਰੀ ਮੁਹਿੰਮ ਵਿੱਚ ਆਪਣਾ ਪੂਰਾ ਵਿੱਚ ਆਪਣਾ ਪੂਰਾ ਯੋਗਦਾਨ ਪਾਉਂਦਾ ਰਹਾਂਗਾ। ਯੋਗਦਾਨ ਪਾਉਂਦਾ ਰਹਾਂਗਾ। Thank you.
हाँ जी, गुड आफ्टरनून। हाँ जी बच्चों, welcome all of you. सबसे पहले तो हमारा बड़ा thank बनता है सीपी सर को। तो सर ने ही snatch few time from his busy schedule. मुझे पता है सर कैसे आए हैं। Thank you very much for gracing the occasion sir. आप आए तो बहार आई, बच्चों के चेहरों पे मुस्कान आई सर। और इसी के साथ ही एडीसी मैडम का भी हम धन्यवाद करें और A D C A C P sir Jaspal sir और हमारे principal sir who is the driving force behind every activity we organize for the society. तो
Learn something and uh, contribute something.
Yes sir, definitely.
ਬਹੁਤ ਜ਼ਰੂਰੀ ਹੈ।
Sir, ma'am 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 ਰੁਕ ਜਾਓ, ਰੁਕ ਜਾਓ sir.
Personalities like you always motivate the students.
I am always there for them.
Thank you,
Sir, sir.
Sir ਸਾਹਮਣੇ।
thank you sir. Regard and deference. इसी के साथ ही अब हम ऑनर करेंगे।
Ma'am, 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 sir.
Very good.
ये सारी एक्टिविटी सर ने बड़ी हेल्प।
हाँ जी, बिल्कुल।
Thank you sir, thank you.
Sir ਸਾਹਮਣੇ ਦੇਖ।
Inspector madam.
Ma'am, ma'am.
हाँ जी, thank you, thank you. Now I would like to invite.
Carry on.
ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ।
Zero tolerance policy against drugs, ਉਹਦੇ ਤਹਿਤ ਅਸੀਂ ਅਵੇਅਰਨੈਸ ਨੂੰ ਵੀ ਉਨਾ ਹੀ ਅਹ, ਤਰਜੀਹ ਦਿੰਨੇ ਆ ਜਿੰਨੀ ਕਿ ਇਨਫੋਰਸਮੈਂਟ ਨੂੰ ਦਿੰਨੇ ਆ। ਜਿਵੇਂ ਤੁਹਾਨੂੰ ਪਤਾ ਹੈ ਕਿ ਬਹੁਤ ਸਾਰੀ ਡਰੱਗ ਦੀ ਰਿਕਵਰੀ ਸਾਡੀ ਕਮਿਸ਼ਨਰੇਟ ਪੁਲਿਸ ਵੱਲੋਂ ਕੀਤੀ ਗਈ ਹੈ ਪਿਛਲੇ ਸਾਲਾਂ 'ਚ, ਔਰ ਉਹੀ ਕੈਂਪੇਨ ਅਸੀਂ ਇਸ ਨਵੇਂ ਸਾਲ 'ਚ ਵੀ ਲੈ ਕੇ ਜਾਵਾਂਗੇ। ਪਰ ਕੱਲੀ ਇਨਫੋਰਸਮੈਂਟ ਨਹੀਂ, ਨਾਲ ਅਵੇਅਰਨੈਸ ਵੀ ਬੜੀ ਜ਼ਰੂਰੀ ਹੈ। ਉਸੇ ਤਹਿਤ ਅਸ ਮੈਂ ਮਸ਼ਕੂਰ ਹਾਂ ਬੜਾ ਡੀਏਵੀ ਕਾਲਜ ਦੇ ਸਾਰੇ ਪ੍ਰਿੰਸੀਪਲ ਸਾਹਿਬ ਤੇ ਮੈਨੇਜਮੈਂਟ ਦਾ ਕਿ ਜਿਨ੍ਹਾਂ ਨੇ ਛੁੱਟੀਆਂ ਦੇ ਬਾਵਜੂਦ ਵੀ ਇਸ ਜਿਹੜੀ ਪੰਜਾਬ ਪੁਲਿਸ ਦੇ ਨਾਲ ਇੱਕ ਜੁਆਇੰਟ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ।
ਜਿਹਦੇ ਨਾਲ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਦੇ ਰਹੇ ਹਾਂ ਕਿ ਅਸੀਂ ਡਰੱਗ ਫ੍ਰੀ ਸੁਸਾਇਟੀ ਬਣਾਉਣੀ ਹੈ। ਔਰ ਮੈਸੇਜ ਲਾਊਡ ਐਂਡ ਕਲੀਅਰ ਹੈ ਕਿ ਜਿਹੜਾ ਬੰਦਾ ਇਹੋ ਜਿਹੇ ਲਾਈਨ ਕ੍ਰਾਸ ਕਰੇਗਾ, ਉਹਦੇ ਖਿਲਾਫ ਐਕਸ਼ਨ ਵੀ ਹੋਏਗਾ, ਪਰ ਜਿਹੜੇ ਬੱਚੇ ਗੁੰਮਰਾਹ ਹੋਏ ਹੈ, ਉਹਨਾਂ ਨੂੰ ਵੀ ਅਸੀਂ ਰਾਹ ਪਾਉਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਹੈ। ਮੇਨ ਗੱਲ ਇਹਦੇ 'ਚ ਇਹੀ ਹੈ ਕਿ ਹਰੇਕ ਇਨਸਾਨ ਨੂੰ ਇਹ ਸੋਚਣਾ ਚਾਹੀਦਾ ਕਿ ਬੂੰਦ ਬੂੰਦ ਨਾਲ ਸਾਗਰ ਜਿਵੇਂ ਭਰਦਾ ਹੈ, ਜੋ ਵੀ ਉਹਦੀ ਕੰਟਰੀਬਿਊਸ਼ਨ ਹੈ ਉਹ ਆਪਣੀ ਕਰੇ, ਇਹ ਨਾ ਸੋਚੇ ਕਿ ਮੇਰੇ ਇੰਨੇ ਨਾਲ ਕੀ ਹੋਣਾ ਹੈ। ਸੋ ਇਹੀ ਮੈਂ ਬੱਚਿਆਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਵੀ ਲੈਵਲ ਦੇ ਉੱਤੇ ਸੁਸਾਇਟੀ ਦੇ ਵਿੱਚ ਅਸੀਂ ਸਰਵ ਕਰ ਰਹੇ ਹਾਂ, ਜੋ ਵੀ ਸਾਡਾ ਸਟੇਟਸ ਹੈ, ਚਾਹੇ ਉਹ ਹੈੱਡ ਆਫ the family ਹੈ, ਚਾਹੇ ਉਹ ਐਜੂਕੇਸ਼ਨਿਸਟ ਹੈ, ਚਾਹੇ ਉਹ ਪੁਲਿਸ ਆਫੀਸਰ ਹੈ ਜਾਂ ਸਟੂਡੈਂਟ ਹੈ, ਉਹ ਜਿੱਥੇ ਜਿੱਥੇ ਵਿਚਰਦਾ ਸਮਾਜ ਦੇ ਵਿੱਚ, ਉੱਥੇ ਆਪਣਾ ਰੋਲ ਅਦਾ ਕਰੇ ਔਰ ਇਹ ਮੈਸੇਜ ਅਸੀਂ ਦਈਏ ਕਿ ਅਸੀਂ ਆਪਣੇ ਸਮਾਜ ਨੂੰ ਨਸ਼ਾ ਮੁਕਤ ਕਰਨਾ ਹੈ। ਉਸੇ ਤਹਿਤ ਇਹ ਲੜੀ ਦੇ ਵਿੱਚ ਪ੍ਰੋਗਰਾਮ ਹੈ ਔਰ ਇਸੇ ਤਰ੍ਹਾਂ ਅਸੀਂ ਇਹ ਹੋਰ ਵੀ ਪ੍ਰੋਗਰਾਮ ਕਰਦੇ ਰਵਾਂਗੇ। ਮੈਂ ਅਹ, ਮੁਬਾਰਕਬਾਦ ਦਿੰਦਾ ਸਾਰੇ ਬੱਚਿਆਂ ਨੂੰ, ਸਾਰੀ ਮੈਨੇਜਮੈਂਟ ਤੇ ਪ੍ਰਿੰਸੀਪਲ ਸਾਹਿਬ ਨੂੰ ਕਿ ਉਹਨਾਂ ਨੇ ਇਹ ਬੜੇ ਸ਼ਾਰਟ ਨੋਟਿਸ ਤੇ ਆਰਗੇਨਾਈਜ਼ ਕੀਤਾ ਔਰ ਸਾਡੇ ਸਾਂਝ ਜਿਹੜਾ ਕੇਂਦਰ ਦੇ ਸਾਰੇ ਕਰਮਚਾਰੀ ਔਰ ਲੋਕਲ ਪੁਲਿਸ ਨੇ ਵੀ ਇਹਦੇ ਵਿੱਚ ਕੰਟਰੀਬਿਊਟ ਕਰਕੇ ਇਹਨੂੰ ਅੱਛਾ ਇੱਕ ਪ੍ਰੋਗਰਾਮ ਬਣਾਇਆ। ਇਹ ਇਸੇ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਪ੍ਰੋਗਰਾਮ ਅਸੀਂ ਕਰਦੇ ਰਵਾਂਗੇ, ਕਿਉਂਕਿ ਬਹੁਤ ਵੱਡੇ ਪ੍ਰੋਗਰਾਮ ਦੇ ਵਿੱਚ ਕਈ ਵਾਰੀ ਇੰਟਰੈਕਸ਼ਨ ਘਟ ਜਾਂਦੀ ਹੈ। ਸੋ ਇੱਥੇ ਬਿਲੋਂਗਿੰਗਨੈਸ ਦੀ ਜਿਹੜੀ ਇੱਕ ਫੀਲਿੰਗ ਹੈ, ਉਹਨੂੰ ਵਧਾਉਣ ਵਾਸਤੇ ਅਸੀਂ ਬਹੁਤ ਵੱਡਾ ਨਹੀਂ ਇਹਨੂੰ ਕੀਤਾ ਔਰ ਸ਼ਾਰਟ ਜਿਹਾ ਕਰਕੇ ਕ੍ਰਿਸਪ ਇਹਦੇ ਨਾਲ ਇੱਕ ਮੈਸੇਜ ਦਿੱਤਾ। ਔਰ ਤੁਹਾਡੇ ਰਾਹੀਂ ਵੀ ਮੈਂ ਸਾਰੇ ਸਮਾਜ ਨੂੰ, ਸਾਰੇ ਗੁਰੂ ਨਗਰੀ ਦੇ ਵਾਸੀਆਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੱਥੇ ਵੀ ਤੁਸੀਂ ਵਿਚਰ ਰਹੇ ਹੋ, ਕੰਟਰੀਬਿਊਟ ਜ਼ਰੂਰ ਕਰੋ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਾਲਜਾਂ ਦੇ ਵਿੱਚ ਜਾ ਕੇ ਜਾਗਰੂਕ ਕੀਤਾ ਜਾਏਗਾ ਜੀ?
ਬਿਲਕੁਲ ਜੀ, ਬਿਲਕੁਲ। ਇਹ ਕੈਂਪੇਨ ਅੱਗੇ ਜਾਰੀ ਰਹੇਗੀ। ਹੁਣ ਤਾਂ ਛੁੱਟੀਆਂ ਚੱਲ ਰਹੀਆਂ ਤੇ ਉਸ ਤੋਂ ਬਾਅਦ ਇਹਨੂੰ ਹੋਰ ਪਿਕਅਪ ਕੀਤਾ ਜਾਏਗਾ।
ਸਰ, ਨਸ਼ੇ ਨੂੰ ਜੜੋਂ ਖਤਮ ਕਰਨ ਵਾਸਤੇ ਕੋਈ ਫਿਊਚਰ ਪਲਾਨ?
ਦੇਖੋ, ਸਾਰਿਆਂ ਨੇ ਹੀ ਰਲ ਕੇ ਇਹਦੇ ਵਿੱਚ ਕਰਨਾ ਹੁੰਦਾ। ਐਨਕੋਰਡ ਦੀ ਕਮੇਟੀ ਇੱਕ ਗਵਰਨਮੈਂਟ ਆਫ ਇੰਡੀਆ ਵੱਲੋਂ ਬਣਾਈ ਗਈ ਹੈ, ਉਹਦੀ ਮੀਟਿੰਗ ਰੈਗੂਲਰਲੀ ਹੁੰਦੀ ਹੈ। ਉਹਦਾ ਮਕਸਦ ਹੀ ਇਹ ਹੈ ਕਿ ਜਿਹੜੇ ਡੀ ਐਡਿਕਸ਼ਨ ਵਾਲੇ ਅ, ਸਾਡੇ ਡਾਕਟਰ ਸਾਹਿਬਾਨ ਨੇ, ਸਿਵਲ ਐਡਮਿਨਿਸਟ੍ਰੇਸ਼ਨ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਐਜੂਕੇਸ਼ਨਿਸਟ ਨੇ, ਸਾਰੇ ਇਕੱਠੇ ਬੈਠਦੇ ਨੇ ਤੇ ਉਹਦੀ ਵਿਉਂਤਬੰਦੀ ਕਰਦੇ ਆ ਔਰ ਉਹਨਾਂ ਮੈਸੇਜ ਜਾਂਦਾ ਕਿ ਕਿਸ ਤਰ੍ਹਾਂ ਅਸੀਂ ਹਰ ਬੰਦਾ ਆਪਣਾ ਆਪਣਾ ਜਿਹੜਾ ਕੰਟਰੀਬਿਊਟ ਕਰੇ ਸੋ that ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ।
ਠੀਕ ਹੈ ਜੀ।
ਪ੍ਰਿੰਸੀਪਲ ਆ ਡੀਏਵੀ ਕਾਲਜ ਅੰਮ੍ਰਿਤਸਰ ਔਰ ਸਾਰੇ ਕਾਲਜ ਦੇ ਅ, ਵੱਲੋਂ ਮੈਂ ਅੱਜ ਦੇ ਦਿਨ ਬੜਾ ਖੁਸ਼ੀ ਜ਼ਾਹਿਰ ਕਰਦਾ ਵਾਂ ਕਿ ਪੰਜਾਬ ਪੁਲਿਸ ਨਾਲ ਮਿਲ ਕੇ, ਸਾਂਝ ਕੇਂਦਰ ਦੇ ਅਧਿਕਾਰੀਆਂ ਨਾਲ ਮਿਲ ਕੇ ਅਸੀਂ ਅੱਜ ਇੱਕ ਮੁਹਿੰਮ ਚਲਾਈ ਹੈ, ਜਿਹੜਾ ਕਿ ਬੱਚੇ ਸਾਰੇ ਵਿਦਿਆਰਥੀ ਔਰ ਸਾਂਝ ਕੇਂਦਰ ਦੇ ਅਧਿਕਾਰੀ ਵੀ ਔਰ ਪੁਲਿਸ ਕਰਮੀ ਵੀ ਨਾਲ ਮਿਲ ਕੇ ਇੱਕ ਸ਼ਹਿਰ ਦੇ ਵਿੱਚ ਅਸੀਂ ਇੱਕ ਅ, ਮਾ- ਮੋਰ- ਮਾ- ਮੋਰਚਾ ਕੱਢ ਰਹੇ ਹਾਂ ਵੀ ਜਿਹੜਾ ਅ, ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੋਰਚਾ ਖੋਲ੍ਹਿਆ ਹੈ, ਜਿਹੜਾ ਕਿ ਪੰਜਾਬ ਸਰਕਾਰ ਦਾ ਔਰ ਪੁਲਿਸ ਦਾ ਵੀ ਇੱਕ ਮੁੱਖ ਲਕਸ਼ ਹੈ ਕਿ ਪੰਜਾਬ ਨੂੰ ਕਿਸ ਤਰ੍ਹਾਂ ਨਸ਼ਾ ਮੁਕਤ ਕਰਨਾ ਹੈ। ਔਰ ਇਹ ਇਹ ਤੋਂ ਕੋਈ ਵੀ ਅਹ, ਦੁਰਾਏ ਨਹੀਂ ਹੈ ਕਿ ਜਿਹੜਾ ਜਿਹੜਾ ਵੀ ਯੂਥ ਹੈ, ਖਾਸ ਕਾਲਜ 'ਚ ਜਾਂ ਸਕੂਲ 'ਚ, ਉਹਦਾ ਸਭ ਤੋਂ ਜ਼ਿਆਦਾ ਚਾਂਸ ਹੁੰਦਾ ਹੈ ਕਿ ਉਹ ਨਸ਼ੇ ਵੱਲ ਜਾ ਸਕਦਾ ਹੈ। ਸੋ ਉਹਨਾਂ ਨੂੰ ਉਸੇ ਵੇਲੇ ਹੀ ਅਵੇਅਰ ਕਰਨਾ ਇੱਕ ਬਹੁਤ ਵੱਡਾ ਕੰਮ ਹੈ, ਜਿਹੜਾ ਕਿ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਸਾਡੇ ਕਾਲਜ ਕੀਤਾ ਗਿਆ ਹੈ ਔਰ ਐਨਐਸਐਸ ਵਿਭਾਗ ਨੇ ਕੀਤਾ ਹੈ, ਜਿਹਦੇ ਵਿੱਚ ਪ੍ਰੋਗਰਾਮ ਅਫਸਰ ਸਾਡੇ ਹੈਗੇ ਨੇ, ਉਹਨਾਂ ਨੇ ਇਹਨੂੰ ਮਿਲ ਕੇ ਇੱਕ ਸਫਲ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।